ਨੇਹਾ ਦੇ ਡੈਡੀ ਜੀ ਟਰੱਕ ਲੈ ਕੇ ਗਏ ਦਿੱਲੀ। ਟਰੱਕ ਦੀ ਜਿਹੜੀ ਐਵਰੇਜ ਹੈ ਉਹ 4 ਕਿਲੋਮੀਟਰ ਹੈ, ਮਤਲਬ ਕਿ 1 ਲੀਟਰ ਤੇ ਉਹ 4 ਕਿਲੋਮੀਟਰ ਚੱਲਦਾ ਹੈ।
ਜੀ। ਹਾਂਜੀ।
ਤੇ ਇਹਦੇ ਡੈਡੀ ਜੀ 250 ਕਿਲੋਮੀਟਰ ਗਏ ਨੇ।
ਜੀ।
ਜਿਹੜਾ ਡੀਜ਼ਲ ਦਾ ਰੇਟ ਹੈ ਉਹ 85 ਰੁਪਏ 50 ਪੈਸੇ ਹੈ, 85 ਰੁਪੀਸ 50 ਪੈਸਾ।
ਜੀ।
ਤੁਸੀਂ ਇਹ ਦੱਸਣਾ ਹੈ ਕਿ ਇਹਨਾਂ ਨੂੰ ਸੰਗਰੂਰ ਤੋਂ ਲੈ ਕੇ ਦਿੱਲੀ ਤੱਕ, ਜੋ ਕਿ 250 ਕਿਲੋਮੀਟਰ ਦੂਰੀ ਬਣਦੀ ਹੈ, ਇਹਨਾਂ ਦਾ ਕਿੰਨਾ ਖਰਚਾ ਆਇਆ ਡੀਜ਼ਲ ਦਾ?
ਜੀ, ਡੀਜ਼ਲ ਦਾ ਖਰਚਾ ਜਿਹੜਾ ਤੁਸੀਂ ਉਹ ਕਮੈਂਟ ਕਰਕੇ ਦੱਸਣਾਗਾ।
ਮੈਂ ਤੁਹਾਨੂੰ ਦੇਖੋ ਹਿੰਟ ਦੇਤਾ ਕਿ 250 ਕਿਲੋਮੀਟਰ ਦੂਰ ਗਏ ਨੇ, 4 ਕਿਲੋਮੀਟਰ ਦੀ ਐਵਰੇਜ ਹੈ, ਯਾਨੀ ਕਿ 1 ਲੀਟਰ ਤੇ 4 ਕਿਲੋਮੀਟਰ ਚੱਲਦਾ ਇਹਨਾਂ ਦਾ ਟਰੱਕ।
ਜੀ।
ਠੀਕ ਹੈ ਨਾ ਜੀ? ਤੇ ਜਿਹੜਾ ਡੀਜ਼ਲ ਦਾ ਰੇਟ ਹੈ ਨਾ ਜੀ, ਉਹ 85 ਰੁਪਏ 50 ਪੈਸੇ ਹੈ। ਤੁਸੀਂ ਇਹ ਦੱਸਣਾ ਹੈ ਕਿ ਦਿੱਲੀ ਤੱਕ ਦਾ ਸਫ਼ਰ ਜਿਹੜਾ ਹੈ ਕਿੰਨੇ ਪੈਸੇ ਦੇ ਵਿੱਚ ਤੈਅ ਹੋਇਆ, ਕਿੰਨੇ ਪੈਸੇ ਦਾ ਡੀਜ਼ਲ ਜਿਹੜਾ ਹੈ ਪਿਆ।
ਜਿਹੜੇ ਟਰੱਕ ਵਗੈਰਾ ਜਾਂ ਗੱਡੀ ਗੁੱਡੀ ਚਲਾਉਂਦੇ ਨੇ, ਉਹ ਤਾਂ ਮਿੰਟੋ ਮਿੰਟ ਜਵਾਬ ਦੇ ਦੇਣਗੇ, ਕਿਉਂਕਿ ਉਹਨਾਂ ਦਾ ਡੇਲੀ ਦਾ ਕੰਮ ਆ।
ਡੇਲੀ ਦਾ ਕੰਮ ਹੈ। ਸੋ ਕਮੈਂਟ ਰਾਹੀਂ ਜਵਾਬ ਜ਼ਰੂਰ ਦਿਓ। ਜਿਹੜੇ ਸਹੀ ਜਵਾਬ ਦੇਣਗੇ ਸਭ ਤੋਂ ਪਹਿਲਾਂ, ਉਹਨਾਂ ਦਾ ਨਾਮ ਅਸੀਂ ਆਪਣੀ ਅਗਲੀ ਵੀਡੀਓ ਵਿੱਚ ਮੈਂਸ਼ਨ ਕਰਾਂਗੇ।
ਜੀ।
ਠੀਕ ਹੈ ਨਾ ਜੀ? ਔਰ ਜਵਾਬ ਦੇ ਨਾਲ ਆਪਣੇ ਪਿੰਡ ਦਾ ਨਾਮ ਲਿਖਣਾ ਬਿਲਕੁਲ ਵੀ ਨਾ ਭੁੱਲਿਓ।
कुत्ते फरवरी के बजाय जनवरी में ज़्यादा क्यों भौंकते हैं?
ਕਿਉਂਕਿ ਕੁੱਤਿਆਂ ਨੂੰ ਜਨਵਰੀ 'ਚ ਠੰਡ ਜ਼ਿਆਦਾ ਲੱਗਦੀ ਹੈ।
ਫਰਵਰੀ ਚ ਕੀ ਹੁੰਦੀ ਨਹੀਂ? ਫਰਵਰੀ ਮਾਰਚ ਤੱਕ ਠੰਡ ਰਹਿੰਦੀ ਹੈ ਬਾਈ।
ਘੱਟ ਜਾਂਦੀ ਹੈ ਨਾ, ਤਾਂ ਕਰਕੇ। ਨਹੀਂ, ਘੱਟ ਹੁੰਦੀ ਹੈ, ਜਨਵਰੀ ਦੀ ਠੰਡ ਜ਼ਿਆਦਾ ਹੁੰਦੀ ਹੈ, ਤਾਂ ਕਰਕੇ ਜ਼ਿਆਦਾ ਭੌਂਕਦੇ ਨੇ। ਠੰਡ ਲੱਗ ਜਾਂਦੀ ਹੈ, ਕਹਿੰਦੇ ਉਹ।
ਕੀ ਜਵਾਬ ਆ? ਪੱਕਾ ਪੱਕਾ ਦੱਸੋ ਇੱਕ ਵਾਰ।
ਠੰਡ ਜ਼ਿਆਦਾ ਹੁੰਦੀ ਹੈ।
ਜਲਦੀ ਜਲਦੀ, ਠੰਡ ਹੁੰਦੀ ਆ, ਠੰਡਾ ਜਵਾਬ।
ਖੜ ਜਾ, ਕੁੱਤੇ।
ਕੁੱਤੇ ਫਰਵਰੀ ਦੀ ਬਜਾਏ ਜਨਵਰੀ ਵਿੱਚ ਜ਼ਿਆਦਾ ਕਿਉਂ ਭੌਂਕਦੇ ਨੇ?
ਹਾਂ, ਕੁੱਤੇ ਤੋਂ ਮੈਨੂੰ ਯਾਦ ਆਇਆ, ਪਹਿਲੇ ਫਿਲਮਾਂ ਦੇ ਨਾਮ ਹੁੰਦੇ ਸੀਗੇ, ਤੁਹਾਨੂੰ ਪਤਾ ਪਹਿਲੇ ਫਿਲਮਾਂ ਦੇ ਨਾਮ ਹੁੰਦੇ ਸੀਗੇ, ਕੀ ਹੁੰਦੇ ਸੀਗੇ? ਜੱਟ ਦਾ ਗੰਡਾਸਾ, ਬਦਲਾ ਜੱਟੀ ਦਾ, ਹਨਾ, ਇਹ ਉਹ ਵਗੈਰਾ।
ਖੜਕਵੇਂ ਇਹ ਨਾਮ।
ਖੜਕਵੇਂ ਨਾਮ ਹੁੰਦੇ। ਹੁਣ ਪਤਾ ਨਾਮ ਕਿੱਦਾਂ ਦੇ ਆ ਰਹੇ ਨੇ? ਕੁੱਤੇ।
ਰਸਮਲਾਈ, ਲੱਡੂ, ਉਹ ਕਿਹੜੀ ਸੀ ਇੱਕ, ਲੌਂਗ ਇਲਾਇਚੀ ਲੌਂਗ ਇਲਾਇਚੀ 2।
ਉਹ ਲੌਂਗ ਇਲਾਇਚੀ। ਹੋਰ ਇੱਕ ਹੋਰ ਵੀ ਆਈ ਸੀ, ਛੋਲੇ ਭਟੂਰੇ।
ਹਾਂ, ਛੋਲੇ ਭਟੂਰੇ, ਚਾਹ ਪੱਤੀ ਵੀ ਆ ਜੂਗੀ ਇੱਕ ਅੱਧੀ।
ਚਾਹ ਪੱਤੀ ਵੀ ਆ ਜਾਊਗੀ, ਚੀਨੀ ਤਾਂ ਹੈ ਹੀ ਹੈ।
ਹਾਂ।
ਪਤਾ ਨਹੀਂ, ਮੈਂ ਤਾਂ ਆਪ ਹੈਰਾਨ ਹਾਂ ਫਿਲਮਾਂ ਦੇ ਨਾਮ ਹੁਣ ਕਿੱਦਾਂ ਦੇ ਆਉਣ ਲੱਗ ਪਏ ਹੈ।
ਚਲੋ ਛੱਡੋ, ਆਪਣੇ ਕੁਐਸਚਨ ਵੱਲ ਆਓ।
ਹਾਂਜੀ, ਮੈਂ ਕਿੱਥੇ ਸੀਗਾ? ਆਹ ਕੁੱਤੇ ਵਾਲਾ।
ਕੁੱਤਿਆਂ ਕੋਲ ਪਹੁੰਚੇ ਸੀਗੇ, ਉਹਨਾਂ ਰੋਟੀ ਪਾਣ ਲੱਗੇ ਸੀਗੇ, ਪਰ ਮੁੜ ਕੇ ਆ ਗਏ।
ਓਕੇ, ਕੁੱਤੇ ਜਿਹੜੇ ਨੇ ਉਹ ਜਨਵਰੀ ਦੀ ਬਜਾਏ ਫਰਵਰੀ 'ਚ ਘੱਟ ਭੌਂਕਦੇ ਨੇ, ਜਨਵਰੀ ਜ਼ਿਆਦਾ ਭੌਂਕਦੇ ਨੇ।
ਪਹੁੰਚ ਫਰਵਰੀ ਦੀ ਬਜਾਏ ਜਨਵਰੀ 'ਚ ਵੱਧ ਕਿਉਂ ਭੌਂਕਦੇ ਨੇ?
ਦੇਖੋ, ਦੋ ਕਾਰਨ ਹੋ ਸਕਦੇ ਨੇ। ਇੱਕ ਤਾਂ ਉਹਨਾਂ ਨੂੰ ਠੰਡ ਲੱਗਦੀ ਹੈ, ਦੂਜਾ ਇਹ ਕਿ ਜਨਵਰੀ 'ਚ 31 ਦਿਨ ਹੁੰਦਾ ਹੈ ਤੇ ਫਰਵਰੀ 'ਚ 28 ਦਿਨ ਹੁੰਦੇ ਨੇ।
ਬਿਲਕੁਲ।
ਸਹੀ।
ਸਹੀ ਹੈ।
ਕਿਆ ਬਾਤ ਹੈ, ਮੰਗਲ ਸਿੰਘ ਛਾ ਗਿਆ। 28 ਦਿਨ ਹੁੰਦੇ ਨੇ, ਫਰਵਰੀ 'ਚ ਘੱਟ ਹੀ ਭੌਂਕਣਗੇ, ਬਾਕੀ ਠੰਡ ਜ਼ਿਆਦਾ ਲੱਗਦੀ ਹੈ ਸਰਦੀ 'ਚ, ਜਨਵਰੀ 'ਚ ਇਸ ਕਰਕੇ ਜ਼ਿਆਦਾ ਭੌਂਕਦੇ ਨੇ।
ਨਹੀਂ, ਠੰਡ ਵਾਲਾ ਨਹੀਂ ਹੈਗਾ, ਬਟ ਆ ਜਿਹੜਾ ਦਿਨਾਂ ਵਾਲਾ ਗਾ, ਇਹ ਸਹੀ ਹੈਗਾ।
ਚਲੋ ਮੰਨ ਲੈਂਦੇ ਹਾਂ ਭਾਈ, ਠੀਕ ਹੈ ਜੀ। ਸੋ ਤੁਹਾਡੇ ਸਾਹਮਣੇ ਕੋਈ ਹੋਰ ਜਵਾਬ ਬੰਦਾ ਦੱਸ ਸਕਦਾ ਕਮੈਂਟ ਰਾਹੀਂ।
ਨੈਕਸਟ। ਹੁਣ ਤੁਸੀਂ ਮੈਨੂੰ ਪੰਜ ਇੱਦਾਂ ਦੀਆਂ ਫਿਲਮਾਂ ਦੇ ਨਾਮ ਦੱਸੋ ਜਿਨ੍ਹਾਂ ਵਿੱਚ ਜੱਟੀ ਵਰਡ ਆਂਦਾ ਹੋਵੇ। ਇਹ ਫਿਲਮਾਂ
ਇਹ ਧੱਕਾ ਹੈ, ਇਹ ਪੂਰਾ ਧੱਕਾ ਹੈ।
ਇਹ ਫਿਲਮਾਂ ਤੁਸੀਂ ਕੋਈ ਵੀ ਦੱਸ ਸਕਦੇ ਹੋ, ਨਵੀਆਂ ਪੁਰਾਣੀਆਂ ਮਿਕਸ ਕਰਕੇ, ਉਹ ਤੁਹਾਡੇ ਤੇ ਡਿਪੈਂਡ ਕਰਦਾ।
ਜੱਟੀ ਨਾਮ ਤੋਂ ਕਿਹੜੀ ਫਿਲਮ ਹੈ?
ਬਹੁਤ ਨੇ।
ਬਦਲਾ ਜੱਟੀ ਦਾ।
ਓਕੇ, ਇੱਕ।
ਬਦਲਾ ਜੱਟੀ ਦਾ। ਇੱਕ ਮਿੰਟ।
ਹੋਰ?
ਲਲਕਾਰਾ ਜੱਟੀ ਦਾ।
ਠੀਕ ਹੈ ਜੀ, ਦੋ ਹੋ ਗਈਆਂ। ਹਜੇ ਤਾਂ ਕਹਿੰਦੇ ਸੀ ਕਿਹੜੇ ਨੇ ਜੱਟੀ ਨਾਲ।
ਆ ਗਿਆ ਦਿਮਾਗ 'ਚ। ਇੱਕ ਜੱਟੀ ਫਿਲਮ ਵੀ ਸੀ, ਜੱਟੀ, ਕੱਲੀ ਜੱਟੀ।
ਬਿਲਕੁਲ ਹੈਗੀ ਹੈ ਜੀ।
ਹੈਂ?
ਹਾਂਜੀ, ਹੈਗੀ ਹੈ, ਤਿੰਨ।
ਕਰ ਜਾ।
ਅੱਗੇ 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 ਅੱਗੇ।
ਕਰ ਜਾ।
ਤੁਸੀਂ ਵੀ ਕਰੋ ਜਲਦੀ ਜਲਦੀ ਕਮੈਂਟ।
ਮੈਂ ਜੱਟੀ ਪੰਜਾਬ ਦੀ।
ਹਾਂਜੀ, ਚਾਰ।
ਮੈਂ ਦੇਤਾ ਜਵਾਬ, ਇੱਕ ਰਹਿ ਗਿਆ।
ਇੱਕ।
ਕਰ ਜਾ। ਮੈਂ ਜੱਟੀ ਪੰਜਾਬ ਦੀ, ਲਲਕਾਰਾ ਜੱਟੀ ਦਾ, ਬਦਲਾ ਜੱਟੀ ਦਾ, ਜੱਟੀ ਔਰ ਇੱਕ ਰਹਿ ਗਿਆ।
ਜਲਦੀ।
ਜੱਟੀ, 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 ਜੱਟੀ।
10।
ਖੜ ਜਾ, ਸੋਚਣ ਤਾਂ ਦੇ। ਅੱਛਾ, 10 9 ਪਹਿਲੇ ਕਰ ਦਿੰਦੀ ਆ। ਔਖੇ ਸਵਾਲ ਲੈ ਕੇ ਆਈ ਆ।
ਔਖਾ ਕੋਈ ਨਹੀਂ, ਤੁਹਾਡੇ ਨਾਲ ਰਿਲੇਟਡ ਹੀ ਨੇਗੇ ਪੂਰਾ। ਇੰਜੋਏ ਕਰਕੇ ਦੱਸੋ ਤੁਸੀਂ ਤਾਂ।
ਨਹੀਂ, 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 ਨਹੀਂ। ਨਹੀਂ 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 ਨਹੀਂ।
ਪੂਰਾ ਇੰਜੋਏ ਹੋ ਹੋ ਕੇ।
ਇੰਜੋਏ ਨਹੀਂ ਮੈਡਮ ਜੀ, ਇਹ ਔਖੇ ਸਵਾਲ ਨੇ ਤੁਹਾਡੇ।
ਇੱਕ ਤਾਂ ਐਂਟਰਟੇਨਮੈਂਟ ਕਰੋ ਇਹਨਾਂ ਦਾ, ਕਹਿੰਦੇ ਨੇ ਮੈਨੂੰ ਫਿਲਮਾਂ ਦਾ ਪੁੱਛੋ, ਫਿਲਮਾਂ ਦਾ ਪੁੱਛੋ, ਅੱਜ ਪੁੱਛ
ਬਦਲਾ ਜੱਟੀ ਦਾ, ਲਲਕਾਰਾ ਜੱਟੀ ਦਾ, ਮੈਂ ਜੱਟੀ ਪੰਜਾਬ ਦੀ, ਜੱਟੀ ਫਿਲਮ ਵੀ ਹੈਗੀ ਹੈ ਇੱਕ।
ਹਾਂਜੀ।
I think Jatti film ਜਿਹੜੀ ਉਹ ਪਾਕਿਸਤਾਨੀ ਸੀ ਸ਼ਾਇਦ, ਬਾਕੀ ਕਨਫਰਮ ਨਹੀਂ ਹੈਗੀ।
ਇੱਕ ਰਹਿ ਗਿਆ।
ਇੱਕ ਹੋਰ ਫਿਲਮ ਸੀ ਜੱਟੀ, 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 ਜੱਟੀ ਤਾਂ ਕਈ ਫਿਲਮਾਂ ਨੇ। ਦੱਸੋ ਯਾਰ ਕਮੈਂਟ ਕਰਕੇ, ਮੈਂ ਇੱਥੇ ਉਲਝ ਰਿਹਾ, ਆਖਰੀ ਫਿਲਮ ਰਹਿ ਗਈ।
ਇੱਕ ਫਿਲਮ ਰਹਿ ਗਈ, ਜਲਦੀ ਜਲਦੀ ਕਮੈਂਟ ਕਰੋ ਕਿਹੜੀ ਹੈਗੀ।
ਬਦਲਾ ਜੱਟੀ ਦਾ, ਲਲਕਾਰਾ ਜੱਟੀ ਦਾ।
ਕੋਈ ਵੀ ਦੱਸ ਸਕਦੇ ਹੋ, ਨਵੀਂ ਪੁਰਾਣੀ।
ਜੇ ਜੱਟ ਦਾ ਗੰਡਾਸਾ ਤਾਂ ਜੱਟੀ ਦਾ ਵੀ ਗੰਡਾਸਾ ਹੋਊਗਾ।
ਨਹੀਂ ਹੈਗਾ ਜੱਟੀ ਦਾ ਗੰਡਾਸਾ।
ਖੜ ਜਾ ਫਿਰ, ਜੱਟੀ ਦੀ ਮਧਾਣੀ।
ਹਾਂ, ਉਹੀ ਮਧਾਣੀ ਫਿਲਮ ਤਾਂ ਹੈਗੀ ਬਟ ਜੱਟੀ ਦੀ ਮਧਾਣੀ ਨਹੀਂ ਹੈਗੀ।
ਇਹ ਖੜ ਜਾ, ਜੱਟੀ, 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 ਮੁਕਾਬਲਾ ਜੱਟੀ ਦਾ।
ਸ਼ੁਕਰ ਆ, ਇੰਨਾ ਦਿਮਾਗ ਤੇ ਜ਼ੋਰ ਪਾਇਆ, ਮੈਨੂੰ ਤਾਂ ਡਰ ਸੀ ਕਿ ਤੈਨੂੰ ਨਾ ਗਿਰ ਜਾਣਾ।
ਮੇਰੇ ਮਿੱਤਰ ਦੀ ਫਿਲਮ ਹੈ।
ਬਿਲਕੁਲ ਸਹੀ ਆ।
ਸ਼ਾਇਦ।
ਹਾਂਜੀ, ਬਿਲਕੁਲ ਸਹੀ ਆ।
ਠੀਕ ਹੈ, ਪੱਕਾ?
ਹਾਂਜੀ, ਪੰਜ ਪੂਰੇ ਹੋ।
ਅਰੇ ਕੀ ਬਾਤ ਹੈ, ਛਾ ਗਿਆ ਮੰਗਲ ਸਿੰਘ ਜੀ, ਮੁਕਾਬਲਾ ਜੱਟੀ ਦਾ। ਸੋ ਮੈਂ ਆਪਣੇ ਹਿਸਾਬ ਨਾਲ ਕਮੈਂਟ ਜਿਹੜੇ ਜਵਾਬ ਦਿੱਤੇ ਨੇ ਤੇ ਤੁਸੀਂ ਆਪਣੇ ਹਿਸਾਬ ਨਾਲ ਜਵਾਬ ਦੇ ਸਕਦੇ ਹੋ।
ਤੁਸੀਂ ਆਪਣੇ ਹਿਸਾਬ ਨਾਲ ਕਮੈਂਟ ਕਰਕੇ ਜਵਾਬ ਦਿਓ।
ਕਿਉਂਕਿ ਫਿਲਮਾਂ ਤਾਂ ਬਹੁਤ ਹੋਣਗੇ, ਜਿਹੜੇ ਮੈਨੂੰ ਪੰਜ ਯਾਦ ਸੀ ਮੈਂ ਦੱਸਤਾ।
ਤੇ ਕਮੈਂਟ ਦੇ ਨਾਲ ਨਾਲ ਆਪਣਾ ਨਾਮ Thank you so much.
ਨਹੀਂ ਜੀ, ਟਫ ਕੁਐਸਚਨ ਲੈ ਕੇ ਆਏ ਹੋ ਤੁਸੀਂ ਬਹੁਤ ਜ਼ਿਆਦਾ ਜੀ। ਮੇਰੇ ਵੱਲੋਂ ਤੁਹਾਨੂੰ ਇੱਕ ਲਾਈਕ ਬਣਦਾ ਹੈ। ਤੁਸੀਂ ਵੀ ਕਰੋ ਯਾਰ ਲਾਈਕ ਬੜੇ। ਅੱਜ ਨੇਹਾ ਜੀ ਨੇ ਟਫ ਜਿਹੇ ਕੁਐਸਚਨ ਲੈ ਕੇ ਆਈ ਹੈ।
ਟਫ ਹੈ?
ਬਹੁਤ ਔਖੇ ਲੈ ਕੇ ਆਈ ਹੈ।
ਮੈਨੂੰ ਤਾਂ normal ਜਿਹੇ ਲੱਗੇ ਸੀਗੇ।
ਅੱਜ ਤਿੰਨ ਕੁਐਸਚਨ ਨਹੀਂ, ਤਿੰਨ ਹੀ ਹੋਏ ਨਾ?
ਹਾਂਜੀ।
ਬੁਰਾ ਹਾਲ ਕਰਤਾ ਅੱਗੇ, ਮਤਲਬ ਕਿ ਮਜ਼ਾ ਬੜਾ ਆਇਆ।
12.99, 12.99, ਇਹਨੂੰ ਤੁਸੀਂ ਹਿੰਦੀ ਚ ਗਾ ਕੇ ਦੱਸਣਾ ਕੀ ਬਣੂਗਾ।
ਕੀ ਕੀ ਕੀ?
12.99 को हिंदी में गा के बताएं।
12.99 को हिंदी में क्या बताएं?
ਗਾ ਕੇ ਦੱਸੋ ਕੀ ਬਣੂਗਾ।
12.99, लो गा दिया। 12.99, 12 बस।
ਮਜ਼ਾ ਨਹੀਂ ਆਇਆ, ਸਹੀ ਨਹੀਂ ਹੈਗਾ।
ਲੈ।
ਗਲਤ ਗਾਇਆ।
1, 2, 3, 4, 5, 6, 7, 8।
12 ਗਿਆ ਹੈਗਾ।
12, 12 ਤੋਂ ਕਿਹੜਾ ਗਾਣਾ ਆਂਦਾ ਹੈ? 12।
ਨਾਲੇ ਉਹ ਕਹਿਣਗੇ ਮੈਂ ਅੰਤਾਕਸ਼ਰੀ ਚ ਐਕਸਪਰਟ ਹੈ।
12.99, 12, 12.99 ਤੋਂ ਕਿਹੜਾ ਗਾਣਾ ਹੈ? 12,
ਬੋਲ ਦੋ, ਮੈਂ ਹਾਰ ਗਿਆ।
12.99 ਨੂੰ ਇੱਕ ਦੁਬਾਰਾ ਦੱਸ ਨੂੰ ਹਿੰਦੀ 'ਚ ਗਾ ਕੇ ਸੁਣਾਉਣਾ ਹੈ। ਗਾਣਾ ਹੈ ਕੋਈ? ਹੈ ਗਾਣਾ? ਗਾਣਾ ਹੀ ਹੈ ਪੱਕਾ? ਕੋਈ ਨਵਾਂ ਗਾਣਾ, ਪੁਰਾਣਾ ਗਾਣਾ ਕੋਈ?
ਐ ਥੋੜਾ ਨਾ ਮੈਂ ਦੱਸੂਗੀ। ਬਸ ਗਾ ਕੇ ਦੱਸਣਾ ਮੈਂ ਤੁਹਾਨੂੰ ਕੁਐਸਚਨ।
ਇਹ ਵੀ ਦੱਸ ਦੇਣਾ। ਨਹੀਂ, ਵੈਸੇ ਸੱਚੀ ਇਹ ਗਾਣਾ ਹੀ ਹੈ?
ਗਾਣਾ ਹਾਂ ਹੈਗਾ, ਹੈਗਾ।
ਗਾਣਾ ਹੀ ਸੁਣਾਏਂਗੇ ਨਾ ਮੈਨੂੰ? ਹੈਂ?
ਜਿੰਨਾ ਕੁ ਹੈਗਾ ਓਨਾ ਕੁ ਦੱਸੂਗੀ ਮੈਂ।
ਗਾਣਾ ਸੁਣਾਏਂਗੀ ਨਾ ਲੇਕਿਨ? ਹੈਂ? ਨੇਹਾ ਦਾ ਗਾਣਾ ਸੁਣਨ ਲਈ ਮੈਂ ਹਾਰ ਗਿਆ।
ਸਿੱਧਾ ਕਹੋ ਨਾ, ਮੈਨੂੰ ਆਉਂਦਾ ਨਹੀਂ।
ਓਏ, ਮੈਂ ਤਾਂ ਗਾਣੇ ਨਹੀਂ ਸੁਣਿਆ 12.99।
ਹੁਣ ਸੁਣੋ, 12.99, ਇਹਦਾ ਆਨਸਰ ਹੈਗਾ ਤੇਰਾ ਹੋਣੇ ਲਗਾ। ਤੇਰਾ ਹੋਣੇ ਲਗਾ। 12.99, ਤੇਰਾ ਹੋਣ ਲੱਗਿਆ। ਉਹਨੂੰ ਹਿੰਦੀ ਚ ਗਾ ਕੇ ਦੱਸਾਂਗੇ, ਤੇਰਾ ਹੋਣੇ ਲਗਾ। ਹੁਣ ਗਾਓ।
ਤੇਰਾ ਹੋਣੇ ਲਗਾ ਮਤਲਬ?
12.99, 12, ਇੱਕ ਪੁਆਇੰਟ ਰਹਿ ਗਿਆ, ਜੋ ਪੂਰਾ ਹੋ ਜੂ ਤੇਰਾ ਹੋ ਜੂਗਾ।
ਤੇਰਾ ਹੋਣੇ ਲਗਾ।
ਯੈਸ।
ਇਹ ਕਿਹੜਾ ਗਾਣਾ ਹੈ?
ਸਰਚ ਕਰ ਲਿਓ ਨੈਟ।
ਹੈ ਹੀ ਨਹੀਂ।
ਵਾਧੂ ਨੇ।
ਨਾ, ਆਪਾਂ ਨਹੀਂ ਮੰਨਦੇ, ਹੈ ਹੀ ਨਹੀਂ।
ਮੈਂ
ਤੇਰਾ ਹੋਣੇ ਲਗਾ, ਤੇਰਾ ਹੋਣੇ ਲਗਾ, 12.99 ਥਾ, ਅਬ ਤੇਰਾ ਹੋਣੇ ਲਗਾ।
ਸਹੀ ਗੱਲ ਆ। कौन सा जानवर है जो कुछ भी हो जाए हमेशा मजे में ही रहता है?
ਐਸਾ ਕੌਣ ਸਾ, ਅਗਰ ਤੁਸੀਂ ਇਹ ਜਾਂ ਜੇ ਤਾਂ ਤੁਸੀਂ ਇਹ ਹੁੰਦਾ ਨਾ ਕਿ ਇਹੋ ਜਿਹਾ ਕਿਹੜਾ ਪ੍ਰਾਣੀ ਹੈ, ਪ੍ਰਾਣੀ ਮਤਲਬ ਜਿਹਦੇ ਅੰਦਰ ਪ੍ਰਾਣ ਹੈ, ਤਾਂ ਫਿਰ ਮੈਂ ਕਹਿੰਦਾ ਮੰਗਲ ਸਿੰਘ।
ਜਾਨਵਰ ਦੇ ਵਿੱਚ ਵੀ ਤਾਂ ਪ੍ਰਾਣ ਹੁੰਦੇ ਹੀ ਆ।
ਉਹ ਤੂੰ ਜਾਨਵਰ ਹੈ ਨਾ, ਫਿਰ ਮੈਂ ਜਾਨਵਰ ਤਾਂ ਨਹੀਂ ਹੈ ਨਾ।
ਫਿਰ ਇੱਕ ਤਾਂ ਮੈਂ ਤੁਹਾਡੀ ਪ੍ਰੋਬਲਮ ਸੋਲਵ ਕੀਤੀ ਅੱਧੀ ਕੁ, ਵੀ ਐਸਾ ਕੌਣ ਸਾ ਜਾਨਵਰ ਹੈ, ਜੇ ਮੈਂ ਸਿੱਧੀ ਕਹਿ ਦਿੰਦੀ ਐਸੀ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹਦੇ ਵਿੱਚ
ਮੈਂ ਉਹੀ ਗੱਲ ਕਰ ਰਿਹਾ, ਜੇ ਤੂੰ ਫਿਰ ਮੈਂ ਆਪਣਾ ਨਾਮ ਲੈਂਦਾ ਮੰਗਲ ਸਿੰਘ, ਕਿਉਂਕਿ ਮੈਂ ਕੁਝ ਵੀ ਹੋ ਜਾ ਮਜ਼ੇ 'ਚ ਰਹਿਣਾ, ਟੈਨਸ਼ਨ ਲੈਂਦੇ ਨਹੀਂ ਆਪਾਂ, ਖੁਸ਼ ਹੀ ਰਹਿੰਦੇ ਹਾਂ।
ਬਟ ਫਿਰ ਨੋ।
ਹੈਂ?
ਗਲਤ ਜਵਾਬ।
अच्छा, मंगल सिंह है नहीं, खैर रुक जाओ। ऐसा कौन सा जानवर है जो कुछ भी हो जाए मजे में ही रहता है?
फिर भी मजे में ही रहता है।
जानवर ही है पक्का?
पक्का।
है? कुछ भी हो जाए मजे 'ਚ ਹੀ ਰਹਿੰਦਾ ਹੈ। ਮਗਰਮੱਛ।
ਮਗਰਮੱਛ ਕਿਵੇਂ?
ਉਹ ਉਦਾਂ ਹੀ ਕਿਹਾ ਤਾਂ ਇਹਦਾ ਜਵਾਬ ਇੰਗਲਿਸ਼ ਉਂਗਲਿਸ਼ ਤਾਂ ਨਹੀਂ ਪੱਕਾ? ਜਾਨਵਰ ਹੀ ਹੈ।
ਜਾਨਵਰ ਹੈ, ਮੈਂ ਤੁਹਾਨੂੰ ਇੰਨੇ ਹਿੰਟ ਦੇ ਸਕਦੀ ਹਾਂ, ਇੱਕ ਨਾਰਮਲ ਜਿਹਾ ਦੱਸ ਸਕਦੀ।
ਇਹੋ ਜਿਹਾ ਕੌਣ ਸਾ ਜਾਨਵਰ ਹੈ ਕੁਝ ਵੀ ਹੋ ਜਾਏ ਮਜ਼ੇ ਵਿੱਚ, ਮਜ਼ੇ ਦੇ ਵਿੱਚ ਹੀ ਰਹਿੰਦਾ? ਮਜ਼ੇ, ਮੱਜੇ, ਮਜ਼ੇ, ਮਜ਼ੇ ਦਾ ਮਤਲਬ ਹੁੰਦਾ ਮਸਤੀ, ਮਜ਼ੇ। ਇਹ ਕੋਈ ਸਵਾਲ ਤਾਂ ਨਹੀਂ ਉਲਝਾਉਣ ਦੀ ਕੋਸ਼ਿਸ਼ ਕੀਤੀ? ਮਜ਼ੇ।
ਉਲਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਰੁਕ ਜਾਓ।
ਤੁਹਾਨੂੰ ਦੱਸ ਦਿੰਦੇ ਆਂਗੇ।
ਖੜ ਜਾਓ, ਖੜ ਜਾਓ, ਖੜ ਜਾਓ। ਮਜ਼ੇ ਦੇ ਮਜ਼ੇ ਦੇ ਵਿੱਚ ਮਜ਼ਾ, ਮੱਝ ਦੇ ਵਿੱਚ ਮਜ਼ਾ, ਮੱਝ ਤਾਂ ਨਹੀਂ ਹੋ ਗਿਆ।
ਤੁਸੀਂ ਵੀ ਕਰੋ comment ਫਟਾਫਟ।
ਮਜ਼ਾ, ਕਿਹੜਾ ਜਾਨਵਰ ਹੈ ਜਿਹੜਾ ਮਜ਼ੇ ਦੇ ਵਿੱਚ
कुछ भी हो जाए बट वो जानवर है जो मजे में ही रहता है। जल्दी से कमेंट करो।
ਮੋਜੇ में ही रहता है। ਮੋਜੇ में, ਮੋਜ ਨਹੀਂ।
ਮਜ਼ੇ।
ਮੱਜੇ, ਮਜ਼ੇ ਦੇ ਵਿੱਚ ਕਿਹੜਾ ਜਾਨਵਰ ਰਹਿੰਦਾ ਹੈ?
ਬਤਾਓ ਹੁਣ, ਨਾ ਕਹਿ ਦਿਓ ਮੰਗਲ ਸਿੰਘ।
ਉਹ ਜਾਨਵਰ ਮਤਲਬ ਖੁਸ਼ ਰਹਿੰਦਾ ਹਮੇਸ਼ਾ ਜਾਂ ਮਜ਼ੇ ਦੇ ਅੰਦਰ ਰਹਿੰਦਾ ਹੈ?
ਨਹੀਂ, ਮਤਲਬ ਕਿ ਉਹਦੇ ਕੋਲ ਇੱਕ ਇੱਦਾਂ ਦੀ ਚੀਜ਼ ਹੈਗੀ ਜਿਹੜੀ ਕਿ ਇਹ ਕੁਐਸਚਨ ਨੂੰ ਸੋਲਵ ਕਰਦੀ ਹੈਗੀ। ਉਹ ਜਾਨਵਰ ਕੋਲ ਇੱਕ ਇਹੋ ਜਿਹੀ ਚੀਜ਼ ਆ। ਇਹਦਾ ਆਨਸਰ ਆ ਜਿਹੜਾ ਇਹ ਤਾਂ ਬਹੁਤ ਹੀ ਨਾਰਮਲ ਆ, ਬਟ ਜਿਹੜੀ ਅੱਗੇ ਆਪਾਂ ਐਕਸਪਲੇਨ ਕਰਾਂਗੇ, ਉਹ ਚੀਜ਼ ਆ ਜਿਹੜਾ ਉਹ ਵਰਡ ਆ, ਉਹ ਇੰਗਲਿਸ਼ ਵਿੱਚ ਆਊਗਾ। ਬੋਲ ਦੀਜੀਏ, ਹਮ ਹਾਰ ਗਏ।
ਇਹ ਇਹੋ ਜਿਹਾ ਕੁਐਸਚਨ ਲੈ ਕੇ ਆ ਰਹੀ ਹੈ ਹੁਣ ਜਿਹਦਾ ਮੈਂ ਜਵਾਬ ਨਹੀਂ ਦੇ ਪਾ ਰਿਹਾ, ਲਗਾਤਾਰ ਹੀ ਮੈਂ ਹਾਰਦਾ ਜਾ ਰਿਹਾ। ਕੋਈ ਗੱਲ ਨਹੀਂ ਮੈਡਮ, ਕੋਈ ਗੱਲ ਨਹੀਂ, ਸਾਡੀ ਵੀ ਵਾਰੀ ਆਊਗੀ, ਚਿੰਤਾ ਨਾ ਕਰੋ।
ਜ਼ਰੂਰ, ਮੈਂ ਤਾਂ ਕਹਿੰਦੀ ਆਵੇ।
ਠੀਕ ਹੈ, ਉਹ ਦੇਖੋ ਇੰਨੀ ਜ਼ਿਆਦਾ ਮਤਲਬ ਇਹਦੀ ਸਵਾਲ ਥੋੜੇ ਗਰਮੀ ਆਉਣ ਲੱਗ ਪਈ, ਮੈਂ ਤਾਂ ਹੱਥ ਹੀ ਬਾਹਰ ਕੱਢ ਲਿਆ, ਐਂ ਰੱਖਿਆ ਹੁੰਦਾ ਸੀ ਨਾ, ਹੁਣ ਬਾਹਰ ਹੀ ਕੱਢ ਲਿਆ ਵੀ ਠੰਡ ਹੁਣ ਗਾਇਬ ਕਰਤੀ ਇਹਨੇ।
ਉਹ ਵੀ ਮੈਂ ਤਾਂ ਕਢਵਾਏ ਨੇ ਨਾ, ਮਹਾ ਕੀ ਆਏ ਵਾਰ ਐ ਖੜੇ ਰਹਿੰਦੇ ਹੋਗੇ ਹੱਥਾਂ ਜੇਬ 'ਚ।
ਚਲੋ, ਇਹੋ ਜਿਹਾ ਕਿਹੜਾ ਜਾਨਵਰ ਹੈ ਜਿਹੜਾ ਕੁਝ ਵੀ ਹੋ ਜੇ ਬਟ ਮਜ਼ੇ ਦੇ ਵਿੱਚ ਹੀ ਰਹਿੰਦਾ, ਕੁਝ ਵੀ?
ਕਿਸੇ ਜਾਨਵਰ ਦਾ ਨਾਮ ਤਾਂ ਲਓ ਨਾ, ਕੀ ਪਤਾ ਤੁੱਕਾ ਹੀ ਲੱਗ ਜੇ।
ਉਹ ਜਾਨਵਰ ਸਾਡੇ ਘਰ ਹੈ ਉਹ ਜਾਨਵਰ?
ਤੁਹਾਡੇ ਘਰ ਕਿਉਂ ਸਾਰੇ, ਤੁਸੀਂ ਚਿੜੀਆ ਘਰ ਖੋਲਿਆ ਹੋਇਆ ਜਿਹੜਾ ਕਿ ਤੁਹਾਡੇ ਸਾਰੇ
ਅੱਛਾ, ਮੈਂ ਉਹ ਜਾਨਵਰ ਦੇਖਿਆ, ਆਪਾਂ ਗਏ ਆ ਚਿੜੀਆ ਘਰ, ਉਹ ਜਾਨਵਰ ਦੇਖਿਆ ਕਦੀ?
ਇੱਕ ਵਾਰ ਆਪਾਂ ਉਹ ਜਾਨਵਰ ਦੇਖਿਆ ਤੇ ਉੱਥੇ ਆਪਾਂ ਲਾਈਵ ਕਰਨ ਤੋਂ ਪਹਿਲਾਂ ਦੇਖਿਆਗਾ ਤੇ ਬਹੁਤ ਹੀ ਹੈਰਾਨੀਜਨਕ ਸੀ ਕਿ ਉਹ ਫਟਾਫਟ
ਉਹ ਪਤਾ ਲੱਗ ਗਿਆ, ਪਤਾ ਲੱਗ ਗਿਆ, ਪਤਾ ਲੱਗ ਗਿਆ, ਪਤਾ ਲੱਗ ਗਿਆ।
ਬਤਾਓ।
ਲੇਕਿਨ ਮੈਨੂੰ ਐਕਸਪਲੇਨ ਨਹੀਂ ਕੀਤਾ ਜਾਣਾ।
ਐਕਸਪਲੇਨ ਮੈਂ ਕਰ ਦੂੰ, ਤੁਸੀਂ ਜਵਾਬ ਤਾਂ ਦਿਓ।
ਇਹ ਜਵਾਬ ਹੈ ਸੱਪ।
ਸੱਪ। ਹੁਣ ਐਕਸਪਲੇਨ ਸੁਣੋ।
ਹਾਂਜੀ।
ऐसा कौन सा जानवर है जो कुछ भी हो जाए मजे में रहता है?
ਮਜ਼ੇ।
ਸੱਪ। ਸੱਪ ਕੋਲ ਫਨ ਹੁੰਦਾ।
ਉਹ ਫਨ।
ਸੋ ਸਿੰਪਲ ਹੀ ਜਵਾਬ ਹੈ, ਸੱਪ ਕੋਲ ਫਨ ਹੁੰਦਾ, ਉਹ ਮਜ਼ੇ 'ਚ ਰਹਿੰਦਾ ਹੈਗਾ।
ਓਏ, ਕਿੱਥੋਂ ਲੈ ਕੇ ਆ ਰਹੀ ਹੈ?
ਮਾਈਂਡ ਹੈ।
ਇਹ ਕਿੱਥੋਂ ਲੈ ਕੇ ਆ ਰਹੀ ਹੈ? ਸੋਚਣ ਵਾਲੀ ਗੱਲ ਹੈ, ਲੈ ਕਿੱਥੋਂ ਆ ਰਹੀ ਹੈ ਤੂੰ?
ਮਾਈਂਡ ਹੈ।
ਬਈ ਨੇਹਾ ਦੇ ਲਈ ਇੱਕ ਲਾਈਕ ਤਾਂ ਬਣਦਾ ਹੀ ਹੈ ਯਾਰ, ਬੜੀ ਮਿਹਨਤ ਕਰ ਰਹੀ ਹੈ ਨੇਹਾ। ਅਜੀਬ ਜਿਹਾ ਇੱਕ ਮਤਲਬ ਕੁਐਸਚਨ ਲੈ ਕੇ ਆ ਰਹੀ ਹੈ। ਕੁਝ ਵੀ ਹੋ ਜਾਏ ਸੱਪ ਫਨ ਦੇ ਵਿੱਚ ਹੀ ਰਹਿੰਦਾ, ਮਤਲਬ ਫਨ ਉਹਦੇ ਕੋਲ ਫਨ ਹੁੰਦਾ ਹੈ, ਤਾਂ ਕਰਕੇ ਮਜ਼ੇ ਵਿੱਚ ਰਹਿੰਦਾ ਹੈ।
ਉਹਦੇ ਕੋਲ ਫਨ ਹੁੰਦਾ। ਹਾਂ।